ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਦੋਸਤੋ, ਮੈਂ ਤੁਹਾਡੇ ਲਈ ਅੱਜ ਇੱਕ ਬੜੀ ਅਹਿਮ ਖਬਰ ਲੈ ਕੇ ਆਇਆ ਹਾਂ। ਆਓ ਤੁਹਾਨੂੰ ਇਹ ਖਬਰ ਸੁਣਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਦਾ ਐਲਾਨ ਹੋ ਚੁੱਕਾ ਹੈ। 21 ਦਸੰਬਰ ਨੂੰ ਨਗਰ ਨਿਗਮ ਅਤੇ ਕੌਂਸਲਾਂ ਦੀਆਂ ਚੋਣਾਂ ਹੋਣਗੀਆਂ। ਇਸੇ ਦਿਨ ਵੋਟਾਂ ਪੈਣ ਉਪਰੰਤ ਸ਼ਾਮ ਨੂੰ ਇਹਨਾਂ ਵੋਟਾਂ ਦੇ ਨਤੀਜੇ ਐਲਾਨ ਦਿੱਤੇ ਜਾਣਗੇ। ਤੇ ਆਓ ਇਸ ਖਬਰ ਨੂੰ ਲੈ ਕੇ ਅੱਗੇ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ ਬਿਲਗੇ ਦੇ ਬਾਰੇ। ਬਿਲਗੇ ਦੇ 13 ਵਾਰਡਾਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ। 21 ਦਸੰਬਰ ਨੂੰ ਵੋਟਾਂ ਪੈਣਗੀਆਂ, 9 ਦਸੰਬਰ ਨੂੰ ਨਾਮਜ਼ਦਗੀਆਂ ਸ਼ੁਰੂ ਹੋਣਗੀਆਂ, 12 ਦਸੰਬਰ ਨੂੰ ਨਾਮਜ਼ਦਗੀਆਂ ਦੀ ਆਖਰੀ ਤਰੀਕ ਹੋਵੇਗੀ, 13 ਦਸੰਬਰ ਨੂੰ ਕਾਗਜ਼ਾਂ ਦੀ ਪੜਤਾਲ ਹੋਵੇਗੀ, 14 ਦਸੰਬਰ ਨੂੰ ਕਾਗਜ਼ ਵਾਪਸ ਲਏ ਜਾ ਸਕਦੇ ਹਨ। ਤੇ ਆਓ ਹੁਣ ਗੱਲ ਕਰਦੇ ਹਾਂ ਬਿਲਗਾ ਦੀ, ਜਿੱਥੇ 13 ਵਾਰਡਾਂ ਦੀ ਚੋਣ ਹੋਣ ਜਾ ਰਹੀ ਹੈ ਤੇ ਇਹਨਾਂ 13 ਵਾਰਡਾਂ ਦੀ ਸਾਰੀਆਂ ਪਾਰਟੀਆਂ ਇਸ ਚੋਣ ਵਿੱਚ ਹਿੱਸਾ ਲੈਣ ਲਈ ਪੱਬਾਂ ਭਾਰ ਨੇ। ਹੁਣ ਇੱਥੇ ਜੋ ਗੱਠਜੋੜਾਂ ਦੀ ਸੰਭਾਵਨਾ ਬਣੀ ਹੈ, ਉਸ ਦੀ ਗੱਲ ਕਰ ਲੈਂਦੇ ਹਾਂ। ਇਸ ਵੇਲੇ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਆ, ਆਮ ਆਦਮੀ ਪਾਰਟੀ ਦਾ ਜਿਵੇਂ ਪੰਜਾਬ ਦੇ ਵਿੱਚ ਰਾਜ ਹੈ, ਆਮ ਆਦਮੀ ਪਾਰਟੀ ਬਿਲਗੇ ਦੇ ਵਿੱਚ ਇਹ ਇਲੈਕਸ਼ਨ ਲੜਨ ਲਈ ਜਿਵੇਂ ਚੋਣ ਗੱਠਜੋੜ ਅੰਦਰ ਖਾਤੇ ਗੱਲ ਚੱਲ ਰਹੀ ਹੈ, ਕੀਤੀ ਜਾ ਰਿਹਾ ਹੈ ਇਸ ਪਾਰਟੀ ਵੱਲੋਂ। ਇਹਨਾਂ ਵੱਲੋਂ ਇੱਕ ਇੱਕ ਸੀਟ ਜਿਹੜੀ ਆ ਕਿਰਤੀ ਕਿਸਾਨ ਯੂਨੀਅਨ ਅਤੇ ਜਮਹੂਰੀ ਕਿਸਾਨ ਸਭਾ ਨੂੰ ਦਿੱਤੀ ਜਾ ਰਹੀ ਹੈ। ਦੂਸਰੀਆਂ ਪਾਰਟੀਆਂ ਤੋਂ ਆਏ ਆਗੂਆਂ ਦੀ ਜੇ ਗੱਲ ਕੀਤੀ ਜਾਵੇ ਤੇ ਉਹਨਾਂ ਆਗੂਆਂ ਵਿੱਚੋਂ ਕਾਂਗਰਸ, ਅਕਾਲੀ ਦਲ ਅਤੇ ਬਸਪਾ ਵਾਲੀ ਸਾਈਡ ਤੋਂ ਵੀ ਜਿਹੜੇ ਆ ਉਹ ਆਗੂ ਆਉਣ ਦੀ ਸੰਭਾਵਨਾ ਆ, ਉਹਨਾਂ ਨੂੰ ਇੱਥੇ ਉਮੀਦਵਾਰ ਬਣਾਇਆ ਜਾ ਸਕਦਾ। ਇਸੇ ਤਰ੍ਹਾਂ ਬਿਲਗੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦਾ ਚੋਣ ਸਮਝੌਤਾ ਹੋਣ ਦੀ ਸੰਭਾਵਨਾ ਹੈ। ਕਾਂਗਰਸ ਦੇ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਹੀਆ ਨੇ ਕਿਹਾ ਕਿ 13 ਦੇ 13 ਵਾਰਡਾਂ ਵਿੱਚ ਕਾਂਗਰਸ ਇਕੱਲਿਆਂ ਚੋਣ ਲੜੇਗੀ। ਦੋਸਤੋ, ਇੱਥੇ ਗੱਲ ਕਰਾਂਗੇ ਇੱਕ ਸੋਚ ਦੀ। 2008 ਦੀ ਉਸ ਸਮੇਂ ਦੀ ਗੱਲ ਹੈ ਜਦੋਂ ਗ੍ਰਾਮ ਪੰਚਾਇਤ ਦੀ ਚੋਣ ਦੌਰਾਨ ਗੁਰਨਾਮ ਸਿੰਘ ਜੱਖੂ ਦੀ ਪਤਨੀ ਕੁਲਵਿੰਦਰ ਕੌਰ ਨੂੰ ਸਰਪੰਚ ਦੀ ਉਮੀਦਵਾਰ ਬਣਾਇਆ ਗਿਆ ਸੀ। ਉਸ ਦੇ ਖਿਲਾਫ ਇੱਕ ਸੋਚ ਪਨਪੀ ਸੀ, ਜਿਸ ਨੇ ਉਹਨੂੰ ਇੱਕ ਜਿਹੜੀ ਆ ਵੋਟ ਤੇ ਹਰਾ ਦਿੱਤਾ ਸੀ, ਸਰਪੰਚ ਨਹੀਂ ਬਣਨ ਦਿੱਤਾ ਸੀ, ਕਿਉਂਕਿ ਇਹ ਪਰਿਵਾਰ ਬਾਹਰਲੇ ਪਿੰਡੋਂ ਇੱਥੇ ਵਸਦੇ ਨੂੰ 40 ਸਾਲ ਹੋ ਗਏ। ਇਸ ਦੇ ਬਾਵਜੂਦ ਵੀ ਸਰਮਾਏਦਾਰ ਸੋਚ ਜਿਹੜੀ ਹੈ ਉਹ ਬਿਲਗੇ ਦੇ ਵਿੱਚ ਬਾਹਰ ਬਹੁਤ ਸਾਰੇ ਲੋਕ ਭਾਵੇਂ ਜਿਹੜੇ ਵਸੇ ਆ, ਜਿਨ੍ਹਾਂ ਵਿੱਚੋਂ ਬਾਹਰੋਂ ਆਏ ਲੋਕ ਸਰਮਾਏਦਾਰੀ ਸੋਚ ਵਾਲੀ ਸਾਈਡ ਤੋਂ ਪੰਚ ਵੀ ਬਣ ਚੁੱਕੇ ਹੈ, ਪਰ ਇੱਥੇ ਸਿਰਫ ਤੇ ਸਿਰਫ ਗੁਰਨਾਮ ਸਿੰਘ ਨੂੰ ਲਗਾਤਾਰ ਪਿਛਲੇ ਸਮੇਂ ਤੋਂ ਇਹ ਸਾਹਮਣਾ ਕਰ ਰਿਹਾ ਹੈ ਕਿ ਇਹ ਬਾਹਰੋਂ ਆਇਆ ਵਿਅਕਤੀ, ਇਸ ਨੂੰ ਜਿਹੜਾ ਆ ਉਹ ਸਰਪੰਚ ਨਹੀਂ ਬਣਨ ਦਿੱਤਾ ਗਿਆ। ਹੁਣ ਇਸ ਨੂੰ ਸੋਚ ਚੱਲ ਰਹੀ ਹੈ ਕਿ ਕਮੇਟੀ ਦਾ ਪ੍ਰਧਾਨ ਵੀ ਨਹੀਂ ਬਣਨ ਦਿੱਤਾ ਜਾਊਗਾ। ਇਸ ਸੋਚ ਦੇ ਵਿੱਚ ਅੰਦਰ ਖਾਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕਮਿਊਨਿਸਟਾਂ ਨੂੰ ਛੱਡ ਕੇ ਬਾਕੀ ਧਿਰਾਂ ਜਿਹੜੀਆਂ ਆ ਉਹ ਅੰਦਰ ਖਾਤੇ ਇਹ ਮੀਟਿੰਗਾਂ ਚੱਲ ਰਹੀਆਂ। ਸਾਡੇ ਤੱਕ ਇਹ ਜਾਣਕਾਰੀ ਹੈ। ਭਾਵੇਂ ਕਿ ਇਹ ਜਾਣਕਾਰੀ ਤਹਿਤ ਆਮ ਆਦਮੀ ਪਾਰਟੀ ਦੇ ਵਿੱਚ ਵੀ ਇੱਕਾ ਦੁੱਕਾ ਵਿਅਕਤੀਆਂ ਦੀ ਇਹ ਸੋਚ ਹੋ ਸਕਦੀ ਹੈ, ਕਿਉਂਕਿ ਇਹ ਜਿਹੜਾ ਗੁਰਨਾਮ ਸਿੰਘ ਜੱਖੂ ਹੈ, ਇਹ ਚੰਗੀ ਸੂਝ-ਬੂਝ ਰੱਖਦਾ ਹੈ ਜਥੇਬੰਦਕ ਤੌਰ ਤੇ ਪਾਰਟੀ ਨੂੰ ਚਲਾਉਣ ਦੀ। ਹੁਣ ਤੱਕ ਜੇ ਦੇਖਿਆ ਜਾਵੇ, ਸ਼੍ਰੋਮਣੀ ਅਕਾਲੀ ਦਲ ਦਾ ਇਹ ਪ੍ਰੋਡਕਟ ਹੈ, ਕਾਂਗਰਸ ਵਿੱਚ ਵੀ ਰਹਿ ਚੁੱਕਾ ਹੈ, ਪਰ ਜਿਹੜੀ ਕਾਂਗਰਸ ਵਿੱਚ ਜਿਹੜੀ ਸੋਚ ਸੀ ਉਹਨਾਂ ਨੂੰ ਵੀ ਇਹ ਵਾਰਾ ਨਹੀਂ ਖਾਧਾ, ਕਿਉਂਕਿ ਰਿਜ਼ਰਵ ਪਛੜੀ ਸ਼੍ਰੇਣੀ ਵਿੱਚੋਂ ਹੋਣ ਕਰਕੇ। ਤੇ ਹੁਣ ਦੋਸਤੋ, ਅੱਜ ਕੱਲ੍ਹ ਉਹ ਪੱਤਰਕਾਰ ਨੇ ਜਿਨ੍ਹਾਂ ਨੂੰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਉਹਨਾਂ ਕੋਲੋਂ ਜਿਹੜਾ ਆ ਹਲਕੇ ਦੇ ਵਿੱਚ ਵਿਚਰਨ ਲਈ ਸਲਾਹ ਲੈਂਦੇ ਨੇ। ਤੇ ਇਸ ਵੇਲੇ ਬਿਲਗੇ ਦੇ ਵਿੱਚ ਜੇ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਇਲੈਕਸ਼ਨ ਆ, ਉਹਦੇ ਵਿੱਚ ਵੀ ਉਹ ਇਸ ਇਲੈਕਸ਼ਨ ਜਿਹੜਾ ਉਹ ਜਥੇਬੰਦਕ ਤੌਰ ਤੇ ਚਲਾਉਣ ਲਈ ਬੀਬੀ ਮਾਨ ਦੀ ਮਦਦ ਕਰਦੇ ਆ, ਉਮੀਦਵਾਰ ਵੀ ਹੋ ਸਕਦੇ ਆ। ਤੇ ਇੱਥੇ ਹੀ ਜ਼ਿਕਰ ਇਹ ਕਰਨਾ ਜ਼ਰੂਰੀ ਆ ਕਿ 13 ਵਾਰਡਾਂ ਦੇ ਵਿੱਚ ਉਹਨਾਂ ਦੇ ਅੰਦਰ ਇਹ ਸਮਰੱਥਾ ਹੈ ਕਿ ਉਹ ਆਮ ਆਦਮੀ ਪਾਰਟੀ ਦੀਆਂ ਵਿਰੋਧੀ ਪਾਰਟੀਆਂ, ਜਿਨ੍ਹਾਂ ਵਿੱਚ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਬਸਪਾ ਨੂੰ ਜਿਹੜਾ ਆ ਉਹ ਮਾਤ ਦੇਣ ਦੀ ਤਾਕਤ ਰੱਖਦੇ ਹੋਣ ਕਰਕੇ ਉਹ ਤਿੰਨੇ ਪਾਰਟੀਆਂ ਦੀ ਜਿਹੜੀ ਸੋਚ ਹੈ, ਕਿਤੇ ਨਾ ਕਿਤੇ ਅੰਦਰ ਖਾਤੇ ਇਸ ਗੱਲ ਨੂੰ ਲੈ ਕੇ ਚਰਚਾ ਚੱਲਦੀ ਹੈ। ਪਿਛਲੇ ਦਿਨੀਂ ਇਹਦੇ ਬਾਰੇ ਜੇ ਅੱਜ ਅਸੀਂ ਜ਼ਿਕਰ ਕਰ ਰਹੇ ਹਾਂ, ਪਿਛਲੇ ਦਿਨੀਂ ਬਿਲਗੇ ਦੇ ਵਿੱਚ ਸਰਬਸੰਮਤੀ ਜਿਹੜੀ ਹੋਣ ਦੀ ਮੀਟਿੰਗ ਹੋਈ ਸੀ, ਉਸ ਮੀਟਿੰਗ ਨੂੰ ਕਰਾਉਣ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਨੂੰ ਜਦੋਂ ਵੀ ਉਹ ਦੂਸਰੀਆਂ ਪਾਰਟੀਆਂ ਕੋਲ ਇਹਨਾਂ ਸਰਬਸੰਮਤੀ ਨੂੰ ਲੈ ਕੇ ਗਏ ਸੀ, ਤਾਂ ਉੱਥੇ ਉਹਨਾਂ ਨੇ ਇੱਕੋ ਇੱਕ ਸਵਾਲ ਰੱਖਿਆ ਸੀ ਕਿ ਅਗਰ ਸਰਬਸੰਮਤੀ ਕਰਨੀ ਹੈ ਤੇ ਗੁਰਨਾਮ ਸਿੰਘ ਜੱਖੂ ਨੂੰ ਅਸੀਂ ਕਿਸੇ ਵੀ ਕੀਮਤ ਤੇ ਪ੍ਰਧਾਨ ਦਾ ਉਮੀਦਵਾਰ ਜਿਹੜਾ ਨਹੀਂ ਦੇਖਣਾ ਚਾਹੁੰਦੇ। ਇਹ ਸੋਚ ਜਿਹੜੀ ਆ ਉਹ ਬਾਹਰ ਆ ਚੁੱਕੀ ਹੈ, ਸਾਡੇ ਤੱਕ ਪਹੁੰਚ ਚੁੱਕੀ ਹੈ। ਇਸ ਸਮੇਂ ਬਿਲਗੇ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ, ਵੋਟਾਂ ਪੈਣਗੀਆਂ, ਸਰਬਸੰਮਤੀ ਦੀ ਗੱਲ ਜਿਹੜੀ ਆ ਬਹੁਤ ਪਿੱਛੇ ਰਹਿ ਗਈ ਹੈ। ਤੇ ਇਸ ਕਰਕੇ ਤੁਹਾਨੂੰ ਦੋਸਤੋ ਦੱਸਣਾ ਚਾਹਾਂਗੇ ਕਿ ਗੁਰਨਾਮ ਸਿੰਘ ਬਿਲਗਾ ਜਿਹੜੇ ਡਿਵੈਲਪਮੈਂਟ ਦੀ ਜਿਹੜੀ ਚੰਗੀ ਸੋਚ ਰੱਖਦੇ ਆ, ਬਿਲਗੇ ਨੂੰ ਅੱਗੇ ਲਿਜਾਣ ਲਈ ਉਹਨਾਂ ਦੇ ਕੋਲ ਪ੍ਰੋਗਰਾਮ ਹੈ। ਜਦੋਂ ਕਿ ਜਿਹੜੀ ਪੁਰਾਣੀ ਲੀਡਰਸ਼ਿਪ ਹੈ, ਚਾਹੇ ਉਹ ਕਾਂਗਰਸ ਦੀ ਗੱਲ ਕਰ ਲਈਏ, ਬਸਪਾ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਉਹਨਾਂ ਕੋਲ ਕੋਈ ਨਵਾਂ ਪ੍ਰੋਗਰਾਮ ਨਹੀਂ ਹੈ। ਭਾਵੇਂ ਕਿ ਸਰਕਾਰ ਅਕਾਲੀ ਦਲ ਦੀ ਵੀ ਰਹਿ ਚੁੱਕੀ ਹੈ, ਕਾਂਗਰਸ ਦੀ ਵੀ ਰਹਿ ਚੁੱਕੀ ਹੈ। ਲੋੜ ਹੈ ਬਿਲਗੇ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਰਿੰਗ ਰੋਡ ਦੀ। ਕਾਂਗਰਸ ਅਤੇ ਅਕਾਲੀ ਦਲ ਬਿਲਗੇ ਦੇ ਲੋਕਾਂ ਨੂੰ ਲਾਰਾ ਲਾ ਚੁੱਕੇ ਹੈ ਕਿ ਇੱਥੇ ਅਸੀਂ ਰਿੰਗ ਰੋਡ ਬਣਾ ਕੇ ਦੇਵਾਂਗੇ। ਉਹਨਾਂ ਦੋਵਾਂ ਪਾਰਟੀਆਂ ਕੋਲ ਅਜਿਹਾ ਨਹੀਂ ਹੋ ਸਕਿਆ।
ਹੁਣ ਵਾਰੀ ਆ ਆਮ ਆਦਮੀ ਪਾਰਟੀ ਦੀ। ਅਗਰ ਆਮ ਆਦਮੀ ਪਾਰਟੀ ਇੱਥੇ ਰਿੰਗ ਰੋਡ ਬਣਾ ਦਿੰਦੀ ਹੈ ਤਾਂ ਬਿਲਗੇ ਦੇ ਲੋਕਾਂ ਦੀ ਸਮੱਸਿਆ ਹੱਲ ਹੋ ਸਕਦੀ ਹੈ। ਇਸ ਸਮੇਂ ਬਿਲਗੇ ਦੇ ਅੱਠ ਛੱਪੜਾਂ ਨੂੰ ਜੋੜ ਕੇ ਜਿਵੇਂ ਸੀਵਰੇਜ ਦਾ ਇੱਥੇ ਟਰੀਟਮੈਂਟ ਪਲਾਂਟ ਲਗਾਉਣ ਲਈ 32 ਕਰੋੜ ਦੀ ਗ੍ਰਾਂਟ ਇਹ ਪਾਰਟੀ ਲੈ ਕੇ ਆਈ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆ ਕਈ ਜਿਹੜੇ ਵੱਡੇ ਇਹਨਾਂ ਨੇ ਫੰਡ ਲੈ ਕੇ ਆਂਦੇ ਆ, ਚਾਹੇ ਉਹ ਲਾਈਟਾਂ ਦਾ ਫੰਡ ਹੈ, ਇੱਥੇ ਵੱਡੀ ਇੱਕ ਲਾਗਤ ਨਾਲ, 32 ਲੱਖ ਦੀ ਲਾਗਤ ਨਾਲ ਇੱਥੇ ਲਾਇਬ੍ਰੇਰੀ ਬਣਨ ਜਾ ਰਹੀ ਹੈ, ਉਸ ਦਾ ਜਿਹੜਾ ਉਸਾਰੀ ਸ਼ੁਰੂ ਹੈ। ਇਸੇ ਤਰ੍ਹਾਂ ਇੱਥੇ ਵਾਟਰ ਸਪਲਾਈ ਦੀਆਂ ਲਾਈਨਾਂ ਨਵੀਆਂ ਪਾਈਆਂ ਗਈਆਂ। ਡਿਵੈਲਪਮੈਂਟ ਪੱਖੋਂ ਆਮ ਆਦਮੀ ਪਾਰਟੀ ਜਿਹੜੀ ਆ ਦੂਜੀਆਂ ਪਾਰਟੀਆਂ ਨੂੰ ਪਛਾੜ ਚੁੱਕੀ ਹੈ। ਇਸ ਕਰਕੇ ਜੇ ਦੇਖਿਆ ਜਾਵੇ ਤੇ ਵਿਰੋਧੀ ਧਿਰਾਂ ਕੋਲ ਅਜੇ ਵੀ ਕੋਈ ਇਸ ਇਲੈਕਸ਼ਨ ਦੇ ਵਿੱਚ ਕੋਈ ਇੱਦਾਂ ਦਾ ਮੁੱਦਾ ਨਜ਼ਰ ਨਹੀਂ ਆ ਰਿਹਾ। ਚੋਣਾਂ ਦੇ ਦੌਰਾਨ ਕੋਈ ਗੱਲ ਜੇ ਅਗਰ ਆਈ ਤਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਦੋਸਤੋ, ਇਹ ਸੀ ਬਿਲਗੇ ਦੀ ਚੋਣ ਨਾਲ ਸੰਬੰਧਿਤ ਅੱਜ ਜਿਹੜੀ ਤੁਹਾਡੇ ਅੱਗੇ ਅਸੀਂ ਇਹ ਜਾਣਕਾਰੀ ਰੱਖੀ ਹੈ। ਆਉਣ ਵਾਲੇ ਦਿਨਾਂ 'ਚ ਇਸੇ ਤਰ੍ਹਾਂ ਹੋਰ ਵੀ ਜਿਹੜੀ ਜਾਣਕਾਰੀ ਸਾਡੇ ਕੋਲ ਆਈ ਉਹ ਦੱਸਾਂਗੇ। ਤੇ ਇੱਥੇ ਦੱਸਣਾ ਚਾਹਾਂਗੇ ਕਿ ਕਾਂਗਰਸ ਦੇ ਨੇ ਪਰਮਿੰਦਰ ਸਿੰਘ ਪੰਮਾ ਸੀਨੀਅਰ ਆਗੂ ਆ, ਉਹਨਾਂ ਦੇ ਵੀ ਮਨ 'ਚ ਹੈ ਕਿ ਬਿਲਗੇ ਦੇ ਵਿੱਚ ਉਹ ਵੀ ਚਾਹੁੰਦੇ ਨੇ ਕਿ ਕਮੇਟੀ ਦੀ ਪ੍ਰਧਾਨਗੀ ਉਹਨਾਂ ਨੂੰ ਮਿਲੇ। ਪਿਛਲੀ ਵਾਰ ਉਹ ਵਾਈਸ ਪ੍ਰਧਾਨ ਸੀ। ਕਾਂਗਰਸ ਨੇ ਇੱਥੇ ਐਸਸੀ ਪ੍ਰਧਾਨ ਲਈ ਨੋਟੀਫਿਕੇਸ਼ਨ ਕੀਤਾ ਕਰਕੇ ਉਹਨਾਂ ਦੀ ਵਾਰੀ ਨਹੀਂ ਲੱਗ ਸਕੀ। ਆਓ ਦੇਖਦੇ ਹਾਂ 21 ਦਸੰਬਰ ਨੂੰ ਇੱਥੇ ਹੋਣ ਵਾਲੀ ਚੋਣ ਦੇ ਵਿੱਚ ਕਿਸ ਨੂੰ ਬਹੁਮਤ ਮਿਲਦਾ ਆ, ਕਿਹੜੀ ਪਾਰਟੀ ਅੱਗੇ ਆਉਂਦੀ ਆ, ਉਸ ਤੇ ਲਗਾਤਾਰ ਅਸੀਂ ਜਿਹੜੀ ਆ ਨਜ਼ਰ ਬਣਾ ਕੇ ਰੱਖਾਂਗੇ। ਤੇ ਦੋਸਤੋ, ਤੁਸੀਂ ਵੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ ਤੇ ਅਸੀਂ ਤੁਹਾਡੇ ਲਈ ਲਗਾਤਾਰ ਖਬਰਾਂ ਜਿਹੜੀਆਂ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।
ਇਹ ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।